ਹੁਣ ਆਪਾਂ ਕਰਨ ਲੱਗੇ ਆਂਗੇ ਜਿਹੜਾ ਉਸ ਦਿਨ ਟੇਬਲ ਕੀਤਾ ਸੀ ਨਾ, ਜਿਹੜਾ ਸਾਹਮਣੇ ਉਹ ਦੇਖਦੇ ਹਾਂ ਸੋਲਿਊਸ਼ਨ। ਇਹ ਸਮ ਦੇ ਵਿੱਚ ਆਪਾਂ ਨੂੰ ਸਾਈਨ ਸੱਠ ਚਾਹੀਦਾ ਹੈਗਾ, cos ਤੀਹ ਚਾਹੀਦਾ, sin ਤੀਹ ਦੀ ਵੈਲਿਊ ਚਾਹੀਦੀ ਹੈ ਐਂਡ cos ਸੱਠ ਦੀ ਚਾਹੀਦੀ ਹੈ। ਸੋ ਇਹਦੇ ਲਈ ਆਪਾਂ ਯੂਜ਼ ਕਰਾਂਗੇ ਟੇਬਲ, ਟ੍ਰਿਗਨੋਮੈਟ੍ਰਿਕ ਟੇਬਲ ਜਿਹੜਾ ਉਸ ਦਿਨ ਕਰਿਆ ਸੀ। ਇੱਥੋਂ ਆਪਾਂ ਵੈਲਿਊਜ਼ ਦੇਖ ਲਾਂਗੇ। ਦੇਖੋ, sin ਸੱਠ ਕਿੰਨਾ ਹੁੰਦਾ? Root three by two, cos thirty root three by two, sin thirty one by two, cos sixty ਵੀ ਆਪਣੇ ਕੋਲੇ ਵਨ ਬਾਈ ਟੂ। ਸੋ ਇਹ ਵੈਲਿਊਜ਼ ਨੇ ਜਿਹੜੀਆਂ ਆਪਾਂ ਭਰਾਂਗੇ। Sin sixty root three by two multiply cos thirty, ਇਹ ਵੀ ਆਪਣੇ ਕੋਲ ਰੂਟ ਥ੍ਰੀ ਬਾਈ ਟੂ ਹੁੰਦਾ, plus sin thirty one by two multiply, ਇਹਨਾਂ ਨੂੰ ਆਪਾਂ ਬ੍ਰੈਕਟ 'ਚ ਲਿਖ ਲੈਣਾ ਇਹਨੂੰ ਵੀ, cos ਸੱਠ ਕਿੰਨਾ ਹੁੰਦਾ? ਵਨ ਬਾਈ ਟੂ। ਹੁਣ ਆਪਾਂ ਇਹ ਕਰਾਂਗੇ, ਮਲਟੀਪਲਾਈ ਕਰਾਂਗੇ। ਜੇ ਘਟਦੇ ਹੋਣ ਤਾਂ ਘਟਾ ਸਕਦੇ ਹਾਂ, ਉੱਪਰ ਨੀਚੇ ਘਟਣਗੇ ਇਹ, ਅਦਰਵਾਈਜ਼ ਆਪਾਂ ਇਹਨਾਂ ਦੀ ਮਲਟੀਪਲਾਈਕੇਸ਼ਨ ਜਿਹੜੀ ਉਹ ਕਰਾਂਗੇ। ਹੁਣ ਦੇਖੋ ਮਲਟੀਪਲਾਈ ਕਿਵੇਂ ਹੋਊਗੀ। ਰੂਟ ਥ੍ਰੀ ਨੂੰ ਆਪਾਂ ਰੂਟ ਥ੍ਰੀ ਨਾਲ ਮਲਟੀਪਲਾਈ ਕਰਾਂਗੇ। ਰੂਟ ਥ੍ਰੀ ਨੂੰ ਰੂਟ ਥ੍ਰੀ ਨਾਲ ਕਰਾਂਗੇ ਮਲਟੀਪਲਾਈ, ਕਿੰਨਾ ਆਊਗਾ? ਤੇ ਰੂਟ ਟੂ ਨੂੰ ਟੂ ਨਾਲ ਕਰਾਂਗੇ। ਰੂਟ ਥ੍ਰੀ ਨੂੰ ਰੂਟ ਥ੍ਰੀ ਨਾਲ ਕਰਾਂਗੇ, ਕਿੰਨਾ ਆਊਗਾ? ਪੂਰਾ ਤੇ ਅੱਧਾ ਇਹ ਸੀ, ਅੱਧਾ ਉਹ ਸੀ, ਕਿੰਨਾ ਬਣ ਗਿਆ? ਪੂਰਾ ਥ੍ਰੀ ਬਣ ਜਾਊਗਾ। ਟੂ ਟੂ ਜਾਂ ਕਿੰਨਾ ਹੋ ਜਾਊਗਾ? ਫੋਰ, ਬ੍ਰੈਕਟ ਬੰਦ, ਪਲੱਸ ਵਨ ਨੂੰ ਵਨ ਨਾਲ ਮਲਟੀਪਲਾਈ ਕੀਤਾ, ਕਿੰਨਾ ਜੋ ਵਨ, ਟੂ ਨੂੰ ਟੂ ਨਾਲ ਮਲਟੀਪਲਾਈ ਕੀਤਾ ਫੋਰ। ਹੁਣ ਇਸ ਤੋਂ ਬਾਅਦ ਆਪਾਂ ਨੂੰ ਸੋਲਵ ਕਰਾਂਗੇ। ਇਹ ਬੇਸ ਆਪਣੇ ਕੋਲੇ ਸੇਮ ਨੇ, ਫੋਰ ਫੋਰ ਹੈ, ਸੋ ਐਲਸੀਐਮ ਕਿੰਨਾ ਆ ਜਾਊਗਾ? ਫੋਰ। ਫੋਰ ਨੂੰ ਫੋਰ ਡਿਵਾਈਡ ਕੀਤਾ, ਥ੍ਰੀ ਪਲੱਸ ਵਨ ਹੀ ਆ ਜਾਊਗਾ ਰੇ। ਥ੍ਰੀ ਪਲੱਸ ਵਨ ਫੋਰ ਬਾਈ ਫੋਰ ਕਿੰਨਾ ਆ ਕੱਟ ਕੇ ਵਨ ਆ ਗਿਆ। So this is the answer. Next ਆਪਣੇ ਕੋਲੇ ਸਮ ਹੈਗਾ, ਇਹਦੇ ਵਿੱਚ tan forty five, cos thirty ਤੇ sin ਸੱਠ ਡਿਗਰੀ ਚਾਹੀਦੀਆਂ ਨੇ ਆਪਣੇ ਵੈਲਿਊਜ਼। ਸੋ tan forty five degree ਕਿੰਨਾ ਹੁੰਦਾ ਆਪਣੇ ਕੋਲੇ? ਵਨ ਹੁੰਦਾ ਗਾ। ਇਹ ਆਪਾਂ ਭਰ ਲਾਂਗੇ, ਟੂ ਉਵੇਂ ਲਿਖ ਲਾਂਗੇ। ਟੂ tan forty five ਦੀ ਜਗ੍ਹਾ ਤੇ ਆਪਾਂ ਭਰਾਂਗੇ ਵਨ। ਜਸਟ ਆਪਾਂ tan forty five ਦੀ ਜਗ੍ਹਾ ਤੇ ਲਿਖਾਂਗੇ, ਜਿਹੜੀ ਇਹਦੀ ਪਾਵਰ ਹੋਊ ਆਪਣੇ ਕੋਲੇ ਉਵੇਂ ਹੀ ਆ ਜਾਊਗੀ। ਦੇਖੋ ਦੀ ਵਨ ਦੀ ਪਾਵਰ ਕਿੰਨੀ ਹੈ? ਟੂ ਲਿਖ ਲਾਂਗੇ, ਪਲੱਸ cos thirty, cos thirty ਕਿੰਨਾ ਹੁੰਦਾ ਆਪਣੇ ਕੋਲੇ? one by sorry root three by two, root three by two the square, to ਪਾ ਦਾਂਗੇ, ਮਾਈਨਸ sin sixty, sin sixty ਕਿੰਨਾ ਹੁੰਦਾ ਆਪਣੇ ਕੋਲੇ? ਰੂਟ ਥ੍ਰੀ ਬਾਈ ਟੂ, ਇਹ ਵੀ ਲਿਖ ਲਾਂਗੇ ਰੂਟ ਥ੍ਰੀ ਬਾਈ ਟੂ, ਇਹਦੀ ਪਾਵਰ ਟੂ ਪਾ ਦਾਂਗੇ।
Is equal to two, one ਦੇ ਸਕੁਅਰ ਕਰਾਂਗੇ ਇੱਕ ਪਲੱਸ, ਹੁਣ ਰੂਟ ਥ੍ਰੀ ਬਾਈ ਟੂ ਆ, ਇਹਦੀ ਹੋਲ ਸਕੁਅਰ ਯਾਨੀ ਕਿ ਸਾਰੇ ਦੇ ਉੱਪਰ ਆ, ਸੋ ਇਹਨੂੰ ਆਪਾਂ ਇਕੱਲੇ ਇਕੱਲੇ ਦੇ ਉੱਪਰ ਲਿਖ ਸਕਦੇ ਹਾਂ। ਰੂਟ ਥ੍ਰੀ ਦੇ ਉੱਪਰ ਅਲੱਗ ਤੋਂ ਲਿਖ ਸਕਦੇ ਹਾਂ, ਟੂ ਦੇ ਆਪਾਂ ਉੱਪਰ ਅਲੱਗ ਤੋਂ ਲਿਖ ਸਕਦੇ ਹਾਂ। ਸੋ ਇਹ ਲਿਖਾਂਗੇ ਆਪਾਂ, ਦੇਖੋ ਰੂਟ ਥ੍ਰੀ ਦੀ ਸਕੁਅਰ ਅਲੱਗ ਲਿਖਤੀ, ਨੀਚੇ ਟੂ ਦੀ ਸਕੁਅਰ ਆਪਾਂ ਨੇ ਅਲੱਗ ਤੋਂ ਲਿਖਤੀ, ਮਾਈਨਸ ਰੂਟ ਥ੍ਰੀ ਦੀ ਸਕੁਅਰ ਉਵੇਂ ਇੱਧਰ ਲਿਖਾਂਗੇ ਸਿਮਿਲਰਲੀ, ਟੂ ਦੀ ਸਕੁਅਰ ਅਲੱਗ ਤੋਂ। ਹੁਣ ਸੋਲਵ ਕਰਾਂਗੇ, ਟੂ ਨੂੰ ਉੱਪਰ ਨਾਲ ਮਲਟੀਪਲਾਈ ਕਰਾਂਗੇ ਟੂ ਆ ਜਾਊਗਾ, ਪਲੱਸ ਰੂਟ ਥ੍ਰੀ ਨੂੰ ਆਪਾਂ ਟੂ ਟਾਈਮਸ ਮਲਟੀਪਲਾਈ ਕਰਾਂਗੇ, ਯਾਨੀ ਕਿ ਦੇਖੋ root three the square is equal to root three multiply root three। ਇਹ ਅੱਧਾ ਸੀ, ਅੱਧਾ ਸੀ, ਤਾਂ ਇਹਦਾ ਕਿੰਨਾ ਬਣ ਜਾਊ ਆਪਣੇ ਕੋਲੇ? ਪੂਰਾ ਥ੍ਰੀ ਬਣ ਜਾਊਗਾ। ਸੋ ਜਿੱਥੇ ਰੂਟ ਥ੍ਰੀ ਸਕੁਅਰ ਉੱਥੇ ਆਪਾਂ ਲਿਖ ਲਾਂਗੇ ਥ੍ਰੀ, ਤੇ ਲਿਖਾਂਗੇ ਥ੍ਰੀ। ਟੂ ਦੀ ਸਕੁਅਰ ਕਰਾਂਗੇ, ਆਪਣੇ ਕੋਲ ਕਿੰਨਾ ਬਣ ਜੂ? ਚਾਰ, ਮਾਈਨਸ ਰੂਟ ਥ੍ਰੀ ਦੀ ਸਕੁਅਰ ਫੇਰ ਉਵੇਂ ਥ੍ਰੀ ਆ ਜਾਊ, ਟੂ ਦੀ ਸਕੁਅਰ ਕਰਾਂਗੇ ਚਾਰ ਆ ਜਾਊਗਾ। ਹੁਣ ਜਦੋਂ ਇਹਨੂੰ ਆਪਾਂ ਸੋਲਵ ਕਰਨਾ, ਦੇਖੋ ਇਹ ਕੀ ਆ ਜਾਊਗਾ? three by four minus three by four, ਦੋਨੋਂ ਸਿਮਿਲਰ ਨੇਗੇ, ਤਾਂ ਇਹਨੂੰ ਆਪਾਂ ਕੱਟ ਵੀ ਸਕਦੇ ਹਾਂ, ਤੇ ਇਹ ਕੀ ਆ ਜਾਊ ਆਪਣੇ ਕੋਲੇ? ਮਾਈਨਸ ਕਰਕੇ ਜ਼ੀਰੋ ਵੀ ਆ ਸਕਦਾ। ਜਦੋਂ ਇੱਕ ਸਾਈਨ ਪਲੱਸ ਦਾ ਇੱਕ ਮਾਈਨਸ ਦਾ ਕੱਟ ਜਾਂਦਾ ਤਾਂ ਉਹ ਕਿੰਨਾ ਬਣ ਜਾਂਦਾ? ਜ਼ੀਰੋ ਬਣ ਜਾਂਦਾ। ਸੋ ਟੂ ਪਲੱਸ ਜ਼ੀਰੋ ਕਿੰਨਾ ਬਣ ਗਿਆ? two। This is the answer. Next ਆਪਣੇ ਕੋਲੇ ਸਮ ਹੈਗਾ ਗਾ, ਸਟੇਟਮੈਂਟ cos ਪੰਤਾਲੀ ਚਾਹੀਦਾ ਆਪਣੇ ਕੋਲੇ, secant ਤੀਹ ਚਾਹੀਦਾ ਐਂਡ cosecant ਤੀਹ ਡਿਗਰੀ ਚਾਹੀਦਾ ਗਾ। ਸੋ ਇਹ ਵੀ ਆਪਾਂ ਟੇਬਲ ਦੀ ਹੈਲਪ ਦੇ ਨਾਲ ਹੀ ਕਰਾਂਗੇ ਵੈਲਿਊਜ਼। ਦੇਖਦੇ ਹਾਂ ਅੱਗੇ ਸੋਲੂਸ਼ਨ। ਸੋਲੂਸ਼ਨ ਦੇ ਵਿੱਚ ਕੀ ਹੈ? Cos ਪੰਤਾਲੀ, secant, cosecant। ਦੇਖੋ cos ਪੰਤਾਲੀ ਡਿਗਰੀ ਕਿੰਨਾ ਹੁੰਦਾ? ਵਨ ਬਾਈ ਰੂਟ ਟੂ, ਉਹ ਭਰ ਲਾਂਗੇ ਵਨ ਬਾਈ ਰੂਟ ਟੂ। ਓਵਰ ਚ secant ਤੀਹ, secant ਤੀਹ ਡਿਗਰੀ ਕਿੰਨਾ ਹੁੰਦਾ? ਟੂ ਬਾਈ ਰੂਟ ਥ੍ਰੀ, ਇਹ ਭਰ ਲਾਂਗੇ, plus cosecant ਤੀਹ ਡਿਗਰੀ, cosecant ਤੀਹ ਡਿਗਰੀ ਕਿੰਨਾ? ਟੂ। ਇਹਨਾਂ ਨੂੰ ਸੋਲਵ ਕਰਾਂਗੇ, ਦੇਖਦੇ ਹਾਂ। ਦੇਖੋ ਵਨ ਬਾਈ ਰੂਟ ਟੂ ਓਵਰ, ਇਹਨੂੰ ਜਦੋਂ ਆਪਾਂ ਇੱਕ ਫਰੈਕਸ਼ਨ ਦੇ ਵਿੱਚ ਆਪਣੇ ਕੋਲ ਇੱਕ ਵਿਦਆਊਟ ਫਰੈਕਸ਼ਨ ਆ, ਠੀਕ ਹੈ, ਜਦੋਂ ਆਪਾਂ ਇਹਨੂੰ ਸੋਲਵ ਕਰਨਾ ਹੋਵੇ ਤਾਂ ਨੀਚੇ ਵਨ ਲਗਾਵਾਂਗੇ ਕਿਉਂਕਿ ਐਲਸੀਐਮ ਲੈਣਾ। ਇਹਦਾ ਐਲਸੀਐਮ ਕੀ ਆਊਗਾ ਆਪਣੇ ਕੋਲੇ? ਰੂਟ ਥ੍ਰੀ, ਯਾਨੀ ਕਿ ਲੱਲਾ ਸੱਸਾ ਵਾਵਾ ਰੂਟ ਥ੍ਰੀ ਆ ਗਿਆ। ਹੁਣ ਰੂਟ ਥ੍ਰੀ ਨੂੰ ਆਪਾਂ ਰੂਟ ਥ੍ਰੀ ਤੇ ਡਿਵਾਈਡ ਕਰਾਂਗੇ ਤਾਂ ਕਿੰਨਾ ਆਊਗਾ? ਵਨ ਆਊਗਾ। ਜਿਹੜਾ ਵਨ ਆਊਗਾ ਆਪਣੇ ਕੋਲੇ, ਉਹਨੂੰ ਆਪਾਂ ਮਲਟੀਪਲਾਈ ਕਰਾਂਗੇ ਟੂ ਦੇ ਨਾਲ, ਤਾਂ ਵਨ ਟੂ ਜਾਂ ਕਿੰਨਾ ਹੁੰਦਾ? ਟੂ, ਪਲੱਸ ਰੂਟ ਥ੍ਰੀ ਨੂੰ ਵਨ ਦੇ ਡਿਵਾਈਡ ਕਰਾਂਗੇ, ਰੂਟ ਥ੍ਰੀ ਆਊਗਾ। ਜਿਹੜਾ ਰੂਟ ਥ੍ਰੀ ਆਊਗਾ ਉਹਨੂੰ ਆਪਾਂ ਟੂ ਨਾਲ ਮਲਟੀਪਲਾਈ ਕਰਾਂਗੇ, ਉਹ ਕਿੰਨਾ ਆਊਗਾ? ਟੂ ਰੂਟ ਥ੍ਰੀ। ਉਸ ਤੋਂ ਬਾਅਦ ਕੀ ਕਰਨਾ ਗਾ ਆਪਾਂ ਨੇ? ਵਨ ਬਾਈ ਰੂਟ ਟੂ ਲਿਖ ਲਿਆ, ਨੀਚੇ ਲਿਖਾਂਗੇ। ਹੁਣ ਦੇਖੋ ਟੂ ਪਲੱਸ ਟੂ ਰੂਟ ਥ੍ਰੀ ਆ ਰਿਹਾ ਆਪਣੇ ਕੋਲ, ਠੀਕ ਹੈ। ਇਹਨਾਂ 'ਚੋਂ ਆਪਾਂ ਕੀ ਕਰਾਂਗੇ? ਟੂ ਆ ਜਿਹੜਾ ਉਹ ਕਾਮਨ ਕੱਢ ਕੇ ਲਿਖ ਲਾਂਗੇ, ਨਹੀਂ ਆਪਾਂ ਹੀ ਕਰਦੇ ਹਾਂ ਰੂਟ ਥ੍ਰੀ ਉੱਪਰ ਚਲਾ ਗਿਆ, ਨੀਚੇ ਟੂ ਪਲੱਸ ਟੂ ਰੂਟ ਥ੍ਰੀ ਹੋ ਗਿਆ। ਹੁਣ ਰੂਟ ਥ੍ਰੀ ਜੇ ਤਾਂ ਮਲਟੀਪਲਾਈ ਹੁੰਦਾ ਤਾਂ ਮਲਟੀਪਲਾਈ, ਡਿਵਾਈਡ ਹੁੰਦਾ ਤਾਂ ਆਪਾਂ ਡਿਵਾਈਡ ਕਰ ਸਕਦੇ ਹਾਂ। ਡਿਵਾਈਡ ਤਾਂ ਹੁੰਦਾ ਨਹੀਂ ਤਾਂ ਆਪਾਂ ਮਲਟੀਪਲਾਈ ਕਰਾਂਗੇ ਰੂਟ ਥ੍ਰੀ ਨੂੰ ਵਨ ਨਾਲ ਤੇ ਨੀਚੇ ਵਾਲੇ ਨੂੰ ਨੀਚੇ ਵਾਲੇ ਨਾਲ। ਰੂਟ ਥ੍ਰੀ ਓਵਰ 'ਚ ਰੂਟ ਟੂ two plus two root three, ਇਹ ਆਪਾਂ ਅਲੱਗ ਤੋਂ ਲਿਖ ਲਿਆ। ਹੁਣ root three by root two, ਇਹਦੇ ਵਿੱਚ ਆਪਾਂ ਕਰਾਂਗੇ ਦੋ ਕਾਮਨ ਕੱਢ ਲਾਂਗੇ, ਅੰਦਰ ਕੀ ਬਚੇ ਆਪਣੇ ਕੋਲੇ? one plus root three is equal to root three over ਦੇ ਵਿੱਚ ਦੋ ਰੂਟ ਦੋ, ਇੱਕ ਨੂੰ ਪਿੱਛੇ ਲਿਖ ਲਾਂਗੇ, ਰੂਟ ਥ੍ਰੀ ਨੂੰ ਆਪਾਂ ਅੱਗੇ ਲਿਖ ਲਾਂਗੇ। ਹੁਣ ਦੇਖੋ, ਜੇ ਤਾਂ ਇੱਥੇ ਤੱਕ ਆਨਸਰ ਆ ਗਿਆ, ਨਹੀਂ ਫਿਰ ਇਹਨੂੰ ਆਪਾਂ ਹੋਰ ਵੀ ਅੱਗੇ ਕਰ ਸਕਦੇ ਹੁੰਦੇ। ਕਿਵੇਂ ਕਰਨਾਗਾ ਉਹ ਆਪਾਂ ਦੇਖਦੇ ਹਾਂ। ਹੁਣ ਦੇਖੋ, ਕਿੱਥੋਂ ਜੀ ਸ਼ੁਰੂ ਕਰਨਾ ਆਪਾਂ ਨੇ? ਇੱਥੋਂ ਉੱਪਰ ਨੂੰ ਜਾ ਸਕਦਾ ਤੇ ਇੱਥੋਂ ਆਪਣੇ ਕੋਲੇ ਨੀਚੇ ਆਊਗਾ ਇੱਥੇ। ਹੁਣ ਲਿਖਾਂਗੇ ਆਪਾਂ ਰੂਟ ਥ੍ਰੀ ਰੂਟ ਥ੍ਰੀ ਓਵਰ ਦੇ ਵਿੱਚ ਜਿਹੜਾ ਦੋ ਹੈਗਾ, ਇਹਦੇ ਵਿੱਚੋਂ ਕਾਮਨ ਕੱਢ ਕੇ ਆਪਾਂ ਅੰਦਰ ਬਾਹਰ ਲਿਖ ਲਿਆ ਮੂਹਰੇ, ਫਿਰ ਲਿਖਾਂਗੇ ਇੱਕ ਪਲੱਸ ਰੂਟ ਥ੍ਰੀ, ਜਿਹੜਾ ਰੂਟ ਦੋ ਹੈ ਆਪਾਂ ਪਿੱਛੇ ਲਿਖ ਲਾਂਗੇ। ਹੁਣ ਦੇਖੋ, ਨੈਕਸਟ ਆਪਾਂ ਲਿਖਣਾ ਰੂਟ ਥ੍ਰੀ ਬਾਈ ਟੂ ਲਿਖ ਲਿਆ। ਜਿਹੜਾ ਰੂਟ ਟੂ ਬਾਹਰ ਆ, ਇਹਨੂੰ ਆਪਾਂ ਅੰਦਰ ਮਲਟੀਪਲਾਈ ਕਰਨਾ। ਰੂਟ ਟੂ, ਰੂਟ ਟੂ ਨੂੰ ਰੂਟ ਥ੍ਰੀ ਨਾਲ ਮਲਟੀਪਲਾਈ ਕੀਤਾ, ਕਿੰਨਾ ਜੋ ਰੂਟ ਸਿਕਸ ਹੋ ਗਿਆ, ਬ੍ਰੈਕਟ ਬੰਦ। ਹੁਣ ਦੇਖੋ, ਰੂਟ ਵਾਲੇ ਦੀ ਰੂਟ ਵਾਲੇ ਨਾਲ ਮਲਟੀਪਲਾਈ ਹੋਊਗੀ, ਠੀਕ ਹੈ। ਜੇ ਇੱਕ ਰੂਟ ਵਾਲਾ ਇੱਕ ਬਿਨਾਂ ਰੂਟ ਤੋਂ, ਫਿਰ ਉਹ ਮਲਟੀਪਲਾਈ ਨਹੀਂ ਹੋਊਗੀ। ਨੈਕਸਟ ਹੈਗਾ ਆਪਣੇ ਕੋਲੇ ਰੂਟ ਥ੍ਰੀ ਬਾਈ ਟੂ, ਅੰਦਰ ਵਿੱਚ one by root two plus root six। ਹੁਣ ਅਗਲੇ ਸਟੈਪ 'ਚ ਆਪਾਂ ਇਹਦਾ ਰੈਸ਼ਨਲਾਈਜ਼ ਕਰਾਂਗੇ। ਰੈਸ਼ਨਲਾਈਜ਼ ਕਿਵੇਂ ਕਰਨਾ ਦੇਖਦੇ ਹਾਂ ਅੱਗੇ। Root three by two one over root two plus root six multiply। ਹੁਣ ਇੱਥੋਂ ਜਦੋਂ ਆਪਾਂ ਰੈਸ਼ਨਲਾਈਜ਼ ਕਰਨਾਗਾ ਤਾਂ ਇਹਦੇ ਲਈ ਕੀ ਕਰਨਾ ਪੈਂਦਾ ਆਪਾਂ ਨੂੰ? ਜਿਹੜਾ ਨੀਚੇ ਵਾਲੀ ਰਕਮ ਆ, ਉਹਦੇ ਵਿੱਚ ਬਸ ਸਾਈਨ ਚੇਂਜ ਕਰ ਦਿਓ, ਯਾਨੀ ਕਿ ਰੂਟ ਟੂ ਪਲੱਸ ਦਾ ਸਾਈਨ ਤਾਂ ਮਾਈਨਸ ਹੋ ਜਾਊਗਾ, ਰੂਟ ਸਿਕਸ ਓਵਰ ਦੇ ਵਿੱਚ ਨੀਚੇ ਵੀ ਆਪਾਂ ਉਹਦੇ ਨਾਲ ਹੀ ਮਲਟੀਪਲਾਈ ਕਰਨੀ ਹੈ। ਹੁਣ ਕੀ ਬਣਿਆ ਦੇਖੋ, ਰੂਟ ਥ੍ਰੀ ਬਾਈ ਟੂ ਉੱਪਰਲੀ ਮਲਟੀਪਲਾਈ ਆਪਾਂ ਉੱਪਰ ਨਾਲ ਕਰਾਂਗੇ, ਯਾਨੀ ਕਿ root two minus root six ਨੂੰ ਵਨ ਨਾਲ ਮਲਟੀਪਲਾਈ ਕਰਾਂਗੇ, ਐਜ਼ it ਹੀ ਰਹਿ ਗਿਆ। ਨੀਚੇ ਕੀ ਬਣਿਆ ਆਪਣੇ ਕੋਲੇ, ਉਹ ਬ੍ਰੈਕਟ ਲਿਖ ਲਾਂਗੇ, root two minus root six। Next ਦੇ ਵਿੱਚ ਆਪਣੇ ਕੋਲ a plus b ਬਣ ਗਿਆ, a minus b, ਯਾਨੀ ਕਿ ਫਾਰਮੂਲਾ ਬਣ ਰਿਹਾ ਆਪਣੇ ਕੋਲੇ। ਹੁਣ ਕਿਵੇਂ ਲਿਖਾਂਗੇ ਇਹਨੂੰ? Root three by two root two minus root six over ਦੇ ਵਿੱਚ a plus b, a minus b। ਇਹ ਕੀ ਫਾਰਮੂਲਾ ਹੁੰਦਾ? A square, ਯਾਨੀ ਕਿ ਰੂਟ ਟੂ the square minus b square, ਯਾਨੀ ਕਿ ਰੂਟ ਸਿਕਸ ਦੀ ਸਕੁਏਅਰ ਹੋ ਗਿਆ। ਹੁਣ ਅੱਗੇ ਦੇਖੋ ਕੀ ਆਊਗਾ ਆਪਣੇ ਕੋਲੇ, root three by two root two minus root six over ਚ ਰੂਟ ਟੂ ਦੀ ਸਕੁਏਅਰ ਕਰਾਂਗੇ ਆਪਾਂ, ਕੀ ਲਿਖੂਗਾ? ਟੂ, ਰੂਟ ਸਿਕਸ ਦੀ ਸਕੁਏਅਰ ਕਰਾਂਗੇ, ਪੂਰਾ ਸਿਕਸ ਹੋ ਗਿਆ। ਹੁਣ ਜਿਹੜਾ ਫਾਰਮੂਲਾ ਲਾਇਆ ਸੀ ਆਪਾਂ ਉਹ ਲਿਖਦੇ ਹਾਂ, a plus b, a minus b। ਇਹ ਕੀ ਹੁੰਦਾ? A square minus b square। ਇਹ ਫਾਰਮੂਲਾ ਕਾਫੀ ਇੰਪੋਰਟੈਂਟ ਆ। ਅੱਗੇ ਹੈ root three by two ਨਹੀਂ ਲਿਖਣਾ ਆਪਾਂ, ਕੀ ਲਿਖਾਂਗੇ? Root three root two minus root six, ਨੀਚੇ ਟੂ ਲਿਖ ਲਿਆ। ਹੁਣ ਛੋਟੇ 'ਚ ਆਪਾਂ ਵੱਡਾ ਮਾਈਨਸ ਕਰਦੇ ਹਾਂ, ਤਾਂ ਕੀ ਲਿਖਾਂਗੇ ਆਪਾਂ? ਪੂਰੇ ਮਾਈਨਸ ਦਾ ਸਾਈਨ ਆ ਜਾਊਗਾ ਤੇ ਛੇ ਦੇ ਵਿੱਚੋਂ ਆਪਾਂ ਟੂ ਮਾਈਨਸ ਕਰਾਂ, ਕਿੰਨਾ ਆ ਜਾਊਗਾ? ਚਾਰ। ਨੈਕਸਟ, ਰੂਟ ਥ੍ਰੀ ਦੀ ਮਲਟੀਪਲਾਈ ਹੁਣ ਆਪਾਂ ਰੂਟ ਟੂ ਨਾਲ ਕਰਾਂਗੇ, ਕਿੰਨਾ ਆ ਜਾਊਗਾ? Root six minus root three, ਫਿਰ ਰੂਟ ਸਿਕਸ ਨਾਲ ਕਰਾਂਗੇ, ਕਿੰਨਾ ਆ ਜਾਊ? ਰੂਟ ਅਠਾਰਾਂ, ਕਿਉਂਕਿ ਥ੍ਰੀ ਸਿਕਸ ਦਾ ਕਿੰਨਾ ਹੁੰਦਾ? ਅਠਾਰਾਂ ਹੁੰਦਾ। ਓਵਰ 'ਚ ਟੂ ਫੋਰ ਜਾਂ ਕਿੰਨਾ ਹੁੰਦਾ ਆਪਣੇ ਕੋਲੇ? ਇਹਦਾ ਮਤਲਬ ਮਲਟੀਪਲਾਈ ਹੈ ਅੱਠ, ਮੂਹਰੇ ਮਾਈਨਸ ਹੋ ਗਿਆ। ਹੁਣ ਦੇਖੋ, ਜਦੋਂ ਆਪਣੇ ਕੋਲੇ root three multiply root two, ਠੀਕ ਹੈ, ਕਿੰਨਾ ਬਣੂ ਉਹ? ਰੂਟ ਵਾਲੇ ਦੀ ਮਲਟੀਪਲਾਈ ਰੂਟ ਵਾਲੇ ਨਾਲ ਹੋ ਸਕਦੀ ਹੈ, ਕਿੰਨਾ? Root six. But ਜੇ ਆਪਣੇ ਕੋਲੇ ਰੂਟ ਥ੍ਰੀ ਮਲਟੀਪਲਾਈ ਟੂ ਆ, ਤਾਂ ਆਪਾਂ ਕੀ ਲਿਖਾਂਗੇ? ਇੱਥੇ ਰੂਟ ਸਿਕਸ ਨਹੀਂ ਆਉਂਦਾ, ਤਾਂ ਉੱਥੇ ਕੀ ਲਿਖਾਂਗੇ ਆਪਾਂ? ਟੂ ਰੂਟ ਥ੍ਰੀ ਲਿਖਾਂਗੇ। ਹੁਣ ਮਲਟੀਪਲਾਈ ਕਰਕੇ ਆਪਣੇ ਕੋਲ ਇਹ ਚੀਜ਼ ਆ ਗਈ, ਇਹਦੀ ਮਲਟੀਪਲਾਈ ਕਰਕੇ ਰੂਟ ਅਠਾਰਾਂ ਆ ਗਿਆ। ਨੈਕਸਟ ਸਟੈਪ 'ਚ ਆਪਾਂ ਕਰਾਂਗੇ ਰੂਟ ਸਿਕਸ ਮਾਈਨਸ, ਹੁਣ ਅਠਾਰਾਂ ਦੇ ਆਪਾਂ ਫੈਕਟਰ ਬਣਾਵਾਂਗੇ। ਫੈਕਟਰ ਕਿਵੇਂ ਬਣਾਉਂਦੇ ਹੁੰਦੇ ਆ? ਪ੍ਰਾਈਮ ਫੈਕਟਰਾਈਜੇਸ਼ਨ ਨਾਲ। ਕੀ ਲਿਖਾਂਗੇ? ਟੂ ਦੇ ਟੇਬਲ ਤੇ ਜਾਊ, ਕਿਉਂਕਿ ਅਠਾਰਾਂ ਈਵਨ ਆ। ਨੌਂ ਆ ਗਿਆ, ਨੌਂ ਥ੍ਰੀ ਦੇ ਟੇਬਲ ਤੇ ਜਾਊਗਾ, ਥ੍ਰੀ ਆ ਗਿਆ, ਥ੍ਰੀ ਸਿਰਫ ਥ੍ਰੀ ਦੇ ਟੇਬਲ ਤੇ ਜਾਊਗਾ। ਸੋ ਇਹਦੇ ਵਿੱਚ ਟੂ, ਥ੍ਰੀ ਐਂਡ ਥ੍ਰੀ ਆ ਗਏ। ਅਠਾਰਾਂ ਦੀ ਜਗ੍ਹਾ ਤੇ ਆਪਾਂ ਲਿਖ ਦਾਂਗੇ two multiply three multiply three, over ਚ ਮਾਈਨਸ ਅੱਠ। ਰੂਟ ਸਿਕਸ ਮਾਈਨਸ, ਹੁਣ ਦੋ ਵਾਰੀ ਥ੍ਰੀ ਹੈ, ਯਾਨੀ ਕਿ ਪੇਅਰ ਆਪਣੇ ਕੋਲੇ, ਤਾਂ ਇਹਦੇ ਵਿੱਚੋਂ ਇੱਕ ਵਾਰੀ ਆਪਣੇ ਕੋਲੇ ਬਾਹਰ ਨਿਕਲ ਜਾਊਗਾ, ਰੂਟ ਤੋਂ ਬਾਹਰ ਆ ਜਾਊ ਆਪਣੇ ਕੋਲੇ। ਕੀ ਲਿਖਾਂਗੇ? ਮਾਈਨਸ ਥ੍ਰੀ, ਰੂਟ ਟੂ ਅੰਦਰ ਰਹਿ ਗਿਆ, ਓਵਰ ਚ ਮਾਈਨਸ ਅੱਠ। ਹੁਣ ਨੀਚੇ ਆਪਣੀ ਜਿਹੜੀ ਮਾਈਨਸ ਹੈ, ਉਹ ਖਤਮ ਕਰਨੀ ਆਪਾਂ ਨੇ। ਉਹ ਕਿਵੇਂ ਖਤਮ ਹੋਊਗੀ? ਜੇ ਆਪਾਂ ਉੱਪਰਲੀ ਰਕਮ ਦੇ ਵਿੱਚੋਂ ਮਾਈਨਸ ਕਾਮਨ ਕੱਢ ਲਾਂਗੇ, ਯਾਨੀ ਕਿ ਮਾਈਨਸ, ਹੁਣ ਜਿਹਦੇ ਮੂਹਰੇ ਨਹੀਂ ਹੈਗਾ ਗਾ, ਪਲੱਸ ਹੈਗਾ, ਉੱਥੇ ਆਪਣੇ ਕੋਲੇ ਮਾਈਨਸ ਲੱਗ ਜੂ, ਜਿੱਥੇ ਮਾਈਨਸ ਉੱਥੇ ਪਲੱਸ ਆ, ਯਾਨੀ ਕਿ ਸਾਈਨ ਚੇਂਜ ਹੋ ਜਾਣਗੇ। ਓਵਰ ਚ ਮਾਈਨਸ ਅੱਠ, ਮਾਈਨਸ ਨਾਲ ਮਾਈਨਸ ਕੱਟ ਗਿਆ, ਨੀਚੇ ਕੀ ਬਚਿਆ ਆਪਣੇ ਕੋਲੇ? ਥ੍ਰੀ ਰੂਟ ਟੂ, ਜਿਹੜਾ ਪਲੱਸ ਵਾਲਾ ਆਪਾਂ ਅੱਗੇ ਲਿਖ ਲਿਆ, ਮਾਈਨਸ ਸਿਕਸ ਆ ਜਿਹੜਾ ਰੂਟ ਦੇ ਵਿੱਚ, ਉਹਨੂੰ ਆਪਾਂ ਪਿੱਛੇ ਲਿਖ ਲਿਆ, over eight. So this is the answer.